ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਤੇ ਗੱਲ ਕਰਨੀ ਹੈ। ਪਤਾ ਨਹੀਂ ਕਿਉਂ ਕੋਈ ਵੀ ਗੱਲ ਇਹਦੇ ਬਾਰੇ ਨਹੀਂ ਕਰ ਰਿਹਾ, ਕਾਰਨ ਮੈਨੂੰ ਪਤਾ ਨਹੀਂ ਕਿਉਂ ਨਹੀਂ ਕਰ ਰਿਹਾ। ਠੀਕ ਹੈ, ਮੈਂ ਤਾਂ ਉਹਨਾਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ ਰਾਜੇ, ਜਿੱਥੋਂ ਵੀ ਕੋਈ ਬੱਚਾ ਜਿੱਥੋਂ ਵੀ ਕੋਈ ਸਟੱਡੀ ਕਰਦਾ, ਠੀਕ ਹੈ ਜੀ, ਤਾਂ ਸਾਰੇ ਬੱਚਿਆਂ ਨੂੰ ਰਾਜੇ ਇਹ ਮੁੱਦੇ ਤੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ। ਮੈਂ ਰਾਜੇ PSSSB board ਵੱਲੋਂ ਇੱਕ ਗੱਲ ਕਰਨ ਜਾ ਰਿਹਾ ਭਰਤੀ ਦੀ। ਸ਼ਾਇਦ ਤੁਸੀਂ ਬਹੁਤ ਬੱਚੇ ਤਾਂ ਉਹਦੇ ਵਿੱਚ ਯਾਦ ਹੋਵੇ, ਬਹੁਤ ਬੱਚੇ ਭੁੱਲ ਗਏ ਹੋਣਗੇ। ਗਰੁੱਪ ਡੀ ਦੀ ਭਰਤੀ ਆਈ ਸੀ, ਜਿਹਦੇ ਵਿੱਚ ਇੱਕ ਸੌ ਉਨਾਸੀ ਪੋਸਟਾਂ ਸੀਗੀਆਂ, ਸੇਵਾਦਾਰਾਂ ਦੀਆਂ ਪੋਸਟਾਂ ਸੀ ਅਤੇ ਚੌਂਕੀਦਾਰਾਂ ਦੀਆਂ ਪੋਸਟਾਂ ਸੀਗੀਆਂ, ਜੇ ਤੁਹਾਡੇ ਦਿਮਾਗ ਦੇ ਵਿੱਚ ਗੱਲ ਯਾਦ ਹੋਵੇ ਤਾਂ। ਉਹਦੇ ਵਿੱਚ ਰਾਜੇ ਬਹੁਤ ਬੱਚੇ ਇਹੋ ਜਿਹੇ ਜਿਨ੍ਹਾਂ ਨੇ ਫੀਸ ਵੀ ਆਲਰੇਡੀ ਭਰਤੀ ਸੀ, ਦੋਨੇ ਦੋ ਪੋਸਟਾਂ ਭਰਦੀ ਫੀਸ ਅਲੱਗ-ਅਲੱਗ ਸੀ। ਬਹੁਤ ਬੱਚਿਆਂ ਦਾ ਮੇਰੇ ਕੋਲ ਮੈਸੇਜ ਆਈ ਜਾਂਦਾ, ਸਰ ਅਸੀਂ ਦੋ ਹਜ਼ਾਰ ਰੁਪਇਆ ਫੀਸ ਭਰੀ ਬੈਠੇ ਜੀ, ਸਾਡੇ ਕੋਲ ਰਸੀਦ ਨੰਬਰ ਹੈ ਜੀ, ਸਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਹੈਗਾ। ਠੀਕ ਹੈ ਜੀ। ਅਤੇ ਬਹੁਤ ਬੱਚੇ ਜਿਹੜੇ ਦੂਸਰੀ ਕੈਟਾਗਰੀ ਦੇ, ਅਸੀਂ ਜੀ ਪੰਜ ਸੌ ਰੁਪਏ ਫੀਸ ਭਰੀ ਬੈਠੇ ਹਾਂ ਜੀ, ਕੋਈ ਬੱਚਾ ਕਹਿੰਦਾ ਜੀ ਅੱਠ ਸੌ ਫੀਸ। ਇਸ ਤਰ੍ਹਾਂ ਕਾਫੀ ਬੱਚਿਆਂ ਦੇ ਰਾਜੇ ਫੀਸ ਵਾਲੇ ਇਸ਼ੂ ਆ ਰਹੇ ਹੈ। ਠੀਕ ਹੈ ਜੀ। ਅਤੇ PSSSB board Bhai Sahib ਇੰਨੀ ਸ਼ਰਮ ਲਾਹੀ ਬੈਠਾ ਕਿ ਜਦੋਂ ਤੁਸੀਂ ਭਰਤੀ ਇੱਕ ਵਾਰੀ ਔਨਲਾਈਨ ਕਰਤੀ, ਫੀਸ ਲੈ ਲਈ ਬੱਚਿਆਂ ਤੋਂ, ਫੀਸ ਲੈਣ ਤੋਂ ਬਾਅਦ ਜਦੋਂ ਤੁਸੀਂ ਵੈਬਸਾਈਟ ਬੰਦ ਕਰ ਰਹੇ ਹੋ ਤਾਂ ਬੱਚਿਆਂ ਨੂੰ ਕੋਈ ਤੁਸੀਂ ਨੋਟੀਫਿਕੇਸ਼ਨ ਤਾਂ ਕੱਢੋ ਕਿ ਜੀ ਵੈਬਸਾਈਟ ਬੰਦ ਕਰਨ ਦਾ ਕਾਰਨ ਕੀ ਹੈ, ਕੋਈ ਤਕਨੀਕੀ ਕਾਰਨ ਹੈ, ਕੋਈ ਭਰਤੀ 'ਤੇ ਕੇਸ ਲੱਗ ਗਿਆ, ਕੀ ਕਾਰਨ ਹੈ ਜਿਹਦੇ ਕਰਕੇ ਤੁਸੀਂ ਭਰਤੀ ਨੂੰ ਬੰਦ ਕਰਤਾ। ਤਾਂ ਕੋਈ ਵੀ ਰਾਜੇ ਇਹਦੇ ਬਾਰੇ ਸਿਰਫ ਇੱਕ ਵਾਰੀ ਔਨਲਾਈਨ ਕਰੇ ਫਾਰਮ, ਪੰਦਰਾਂ ਦਿਨ ਫਾਰਮ ਔਨਲਾਈਨ ਚੱਲੇ, ਬਹੁਤ ਬੱਚਿਆਂ ਦੀ ਫੀਸਾਂ ਵੀ ਭਰੀਆਂ ਗਈਆਂ, ਬਹੁਤ ਬੱਚਿਆਂ ਨੇ ਅਪਲਾਈ ਵੀ ਕਰਤਾ। ਠੀਕ ਹੈ ਜੀ। ਮੁੜ ਕੇ ਕੀ ਹੋਇਆ? ਮੁੜ ਕੇ ਚੁੱਪ ਚਪੀਤੇ ਇਹਨਾਂ ਨੇ ਵੈਬਸਾਈਟ ਬੰਦ ਕਰਤੀ। ਨਾ ਤਾਂ ਇਹਨਾਂ ਨੇ ਇੱਕ ਦੂਸਰੀ ਗੱਲ, ਇਹ ਨੰਬਰ ਜਿਹਾ ਦੇ ਦਿੰਦੇ ਆ ਉੱਤੇ ਵੈਬਸਾਈਟ ਦੇ ਉਹਦੇ, ਆਪਣੇ ਕੋਈ ਵੀ ਨੋਟੀਫਿਕੇਸ਼ਨ ਕੱਢਦੇ ਉਹਦੇ 'ਤੇ ਨੰਬਰ ਦੇ ਦੇਣਗੇ, ਵੈਬਸਾਈਟ 'ਤੇ ਨੰਬਰ ਦੇ ਦਿੰਦੇ। ਉਹ ਵੈਬਸਾਈਟ 'ਤੇ ਮੂਹਰੇ ਵੀ ਘੁੱਗੂ ਬੈਠੇ ਹੁੰਦੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕੰਮ ਹੋਈ ਕੀ ਜਾਂਦਾ ਗਾ। ਜੇ ਕੋਈ ਬੱਚਾ ਉਹਨਾਂ ਤੋਂ ਕੋਈ ਗੱਲ ਪੁੱਛਦਾ, ਉਹ ਹਰੇਕ ਨੂੰ ਗਲਤ ਇਨਫੋਰਮੇਸ਼ਨ ਹੀ ਦਿੰਦੇ ਆ। ਕਿਸੇ ਬੱਚੇ ਨੂੰ ਅੱਜ ਤੱਕ ਉਹਨਾਂ ਨੇ ਸਹੀ ਇਨਫੋਰਮੇਸ਼ਨ ਨਹੀਂ ਦਿੱਤੀ। ਠੀਕ ਹੈ ਜੀ। ਇਸ ਤੋਂ ਚੰਗਾ ਤਾਂ ਫਿਰ ਤੁਸੀਂ ਮੇਰੇ ਵਰਗੇ ਦੀ ਕਿਸੇ ਦਾ ਨੰਬਰ ਦੇ ਦਿਆ ਕਰੋ, ਮੈਂ ਕੁਛ ਦੱਸ ਤਾਂ ਦਿਆ ਕਰਾਂ ਬੱਚੇ ਨੂੰ। ਇੰਨੇ ਪੁੱਠੇ ਸਿੱਧੇ ਬੰਦੇ ਨੰਬਰ ਦਿੰਦੇ ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ ਹੁੰਦਾ, ਭਰਤੀ ਬਾਰੇ ਵੀ ਨਹੀਂ ਪਤਾ ਹੁੰਦਾ ਉਹਨਾਂ ਨੂੰ। ਉਹ ਬਸ ਉਹੀ ਬੈਠੇ ਇੱਕ ਟਾਲ ਮਟੋਲ ਕਰਨ ਵਾਸਤੇ ਬਿਠਾਏ ਵੇ ਹੁੰਦੇ ਆ ਕਿ ਬਸ ਕੋਈ ਵੀ ਬੰਦਾ ਪਹਿਲੀ ਗੱਲ ਤਾਂ ਫੋਨ ਚੱਕਿਆ ਹੋਣਾ ਜੀ। ਜੇ ਤੁਹਾਨੂੰ ਕੋਈ ਫੋਨ ਕਰਦਾ, ਜੇ ਤੁਹਾਨੂੰ ਫੋਨ ਕਰ ਵੀ ਲਿਆ, ਤੁਸੀਂ ਬਸ ਮੂਹਰੋਂ ਲਾਰਾ ਲੱਪਾ ਲਾ ਕੇ ਜਵਾਕ ਨੂੰ ਇੱਕ ਵਾਰੀ ਟਿਕਾ ਦਿਓ। ਇੰਨੀ ਅਣਗਹਿਲੀ ਕਰ ਰਹੇ ਹੈ ਤਾਂ ਸਰਕਾਰ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਰਾਜੇ। ਦੂਸਰੀ ਗੱਲ, ਬਹੁਤ ਬੱਚੇ ਮੈਨੂੰ ਮੈਸੇਜ ਕਰ ਰਹੇ ਆ ਰਾਜੇ। ਚਲੋ ਜਿਹੜੇ ਬੱਚੇ ਮੇਰੇ ਕੋਲ ਸਟੱਡੀ ਕਰ ਰਹੇ ਆ ਜਾਂ ਨਹੀਂ ਵੀ ਕਰਦੇ, ਚਲੋ ਉਹਨਾਂ ਬੱਚਿਆਂ ਨੇ ਮੇਰੇ ਕੋਲ ਇਹ ਮੁੱਦਾ ਦੱਸਿਆ ਕਿ ਸਰ ਇਹ ਭਰਤੀ ਮੁੜ ਕੇ ਔਨਲਾਈਨ ਨਹੀਂ ਹੋਈ, ਮੇਰੇ ਧਿਆਨ 'ਚ ਵੀ ਸੀਗੀ ਇਹ ਗੱਲ, ਹੈ ਨਾ। ਪਰ ਰਾਜੇ ਹੋਰ ਵੀ ਬਹੁਤ ਸਾਰੇ ਇੰਸਟੀਟਿਊਟ ਆ ਵੱਡੇ ਵੱਡੇ, ਆਪਾਂ ਤਾਂ ਇੱਕ ਛੋਟੇ ਜਿਹੇ ਪੱਧਰ 'ਤੇ ਸਟੱਡੀ ਕਰਵਾਉਂਦੇ, ਤੁਹਾਨੂੰ ਪਤਾ ਹੈਗਾ। ਠੀਕ ਆ, ਬਹੁਤ ਵੱਡੇ ਵੱਡੇ ਇੰਸਟੀਟਿਊਟ ਹੈ।
ਅਤੇ ਜਿਨ੍ਹਾਂ ਦੇ ਵਿੱਚੋਂ ਬਹੁਤ ਇੱਕ ਦੋ ਤਾਂ ਇਹ ਜਿਹੜੇ ਆ ਬਹੁਤ ਰਾਖੇ ਬਣਦੇ ਬੱਚਿਆਂ ਦੇ, ਹੈ ਨਾ। ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਆਵਾਜ਼ ਤਾਂ ਉਠਾਓ, ਠੀਕ ਹੈ, ਬੱਚਿਆਂ ਦੀ ਵੱਡੇ ਪੱਧਰ 'ਤੇ ਆਵਾਜ਼ ਉਠਾਓ, ਮੈਥੋਂ ਜਿੰਨੀ ਉੱਠੂਗੀ ਮੈਂ ਉਠਾਊਂਗਾ, ਠੀਕ ਹੈ। ਮੈਂ ਭਰਤੀ ਵਾਸਤੇ ਨਿਊਜ਼ ਵੀ ਲਵਾ ਖਬਰ ਵੀ ਲਵਾ ਦਿੰਦਾ, ਦੋ ਮੈਨੂੰ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਮੈਂ ਇਸ ਭਰਤੀ ਬਾਰੇ ਖਬਰ ਵੀ ਲਵਾਊਂਗਾ, ਠੀਕ ਹੈ ਜੀ। ਅਤੇ ਸੋਸ਼ਲ ਮੀਡੀਆ 'ਤੇ ਵੀ ਮੈਂ ਇਹਦੇ ਲੈ ਕੇ ਟੈਗ ਕਰਕੇ ਉਹ ਕਰੂੰਗਾ। ਅਤੇ ਬਾਕੀ ਜਾਣ ਦਾ ਰਾਜੇ ਫਿਲਹਾਲ ਮੇਰਾ ਕੋਈ ਹਜੇ ਵਿਚਾਰ ਨਹੀਂ ਹੈਗਾ, ਠੀਕ ਹੈ। ਬਾਕੀ ਜਿਹੜੇ ਬੱਚੇ ਨੇ ਆਲਰੇਡੀ ਫਾਰਮ ਭਰੇ ਹੋਏ ਹੈ ਜਾਂ ਜਿਹੜੇ ਬੱਚੇ ਬੱਚੇ ਨੇ ਫਾਰਮ ਭਰਨੇ ਸੀ, ਤਾਂ ਤੁਸੀਂ ਵੀ ਰਾਜੇ ਮੁੱਦਾ ਚੱਕੋ, ਨਹੀਂ ਇਹ ਭਰਤੀਆਂ ਵਿੱਚ ਹੀ ਦਫਨ ਕਰ ਦੇਣਗੇ, ਮੁੜ ਕੇ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਅੱਗੇ ਬੀਡੀਓ ਵਾਲੀ ਭਰਤੀ ਦਾ ਕੀ ਬਣ ਗਿਆ? ਬਣ ਗਿਆ ਕੁਛ? ਦੋ ਹਜ਼ਾਰ ਇੱਕੀ ਦੀ ਭਰਤੀ ਸੀ ਬੀਡੀਓ ਵਾਲੀ, ਦੋ ਹਜ਼ਾਰ ਪੱਚੀ ਚੜ੍ਹ ਗਿਆ, ਪੰਜਵਾਂ ਸਾਲ ਸ਼ੁਰੂ ਹੋ ਗਿਆ, ਕੀ ਬਣ ਗਿਆ ਉਹ ਭਰਤੀ ਦਾ? ਕੋਈ ਫਾਇਦਾ ਹੋਇਆ ਉਹਦਾ? ਠੀਕ ਹੈ, ਉਹ ਕਾਰਨ ਕੀ ਹੈ? ਬੋਲਦਾ ਨਹੀਂ ਹੈਗਾ ਕੋਈ, ਠੀਕ ਹੈ, ਬੋਲਦਾ ਨਹੀਂ ਹੈਗਾ। ਤਾਂ ਬੋਲਣਾ ਸਿੱਖੋ। ਮਾੜੇ ਮੋਟੇ ਆਪਦੇ ਇੰਸਟੀਟਿਊਟਾਂ ਨੇ ਜਿੱਥੋਂ ਤੁਸੀਂ ਪੜ੍ਹਦੇ ਹੋ, ਉਹਨਾਂ ਨੂੰ ਵੀ ਕਹੋ ਜੀ ਕਿ ਅਸੀਂ ਆਹ ਭਰਤੀਆਂ ਭਰੀਆਂ ਸੀ, ਸਾਡੇ ਇਹਦੇ ਮੁੱਦੇ 'ਤੇ ਸਾਡਾ ਸਾਥ ਦਿਓ, ਠੀਕ ਹੈ ਜੀ। ਤੁਹਾਨੂੰ ਸ਼ਾਇਦ ਪਤਾ ਹੋਵੇ, ਮੈਂ ਨੋਟੀਫਿਕੇਸ਼ਨ ਵੀ ਦੇਖ ਕੇ ਤੁਹਾਨੂੰ ਦਿਖਾ ਦਿੰਦਾ ਗਾ। ਆਹ ਭਰਤੀ ਸੀਗੀ ਰਾਜੇ ਜਿਹਦੀ ਮੈਂ ਗੱਲ ਕਰਨ ਜਾ ਰਿਹਾ ਹੈਗਾ, ਠੀਕ ਹੈ। ਦਸ ਵਿਗਿਆਪਨ ਨੰਬਰ ਸੀ, ਦੋ ਹਜ਼ਾਰ ਚੌਵੀ ਦਾ ਸੀਗਾ ਇਹ, ਠੀਕ ਹੈ ਜੀ। ਅਤੇ ਔਨਲਾਈਨ ਫਾਰਮ ਇਹਦੇ ਛੱਬੀ ਅੱਠ ਤੋਂ ਸ਼ੁਰੂ ਹੋਏ ਸੀ, ਚੌਵੀ ਨੂੰ ਹੀ ਲਾਸਟ ਡੇਟ ਸੀ, ਪੰਦਰਾਂ ਤਰੀਕ ਨੌਵੇਂ ਮਹੀਨੇ ਦੋ ਹਜ਼ਾਰ ਚੌਵੀ ਤੱਕ ਵੈਬਸਾਈਟ ਚੱਲੀ ਹੈ। ਮੁੜ ਕੇ ਇਹਨਾਂ ਨੇ ਕੋਈ ਵੀ ਕਿਸੇ ਵੀ ਬੱਚੇ ਦੀ ਕੋਈ ਸਾਰ ਨਹੀਂ ਲੈਤੀ, ਕਿਉਂ ਅਸੀਂ ਭਰਤੀ ਬੰਦ ਕੀਤੀ ਹੈ, ਕੀ ਕਾਰਨ ਹੋਇਆ। ਆਹ ਸਾਰਾ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਦੋ ਤਰ੍ਹਾਂ ਦੀਆਂ ਵੈਕੈਂਸੀਆਂ ਸੀਗੀਆਂ ਰਾਜੇ, ਚੌਂਕੀਦਾਰਾਂ ਅਤੇ ਸੇਵਾਦਾਰਾਂ ਦੀਆਂ, ਗਰੁੱਪ ਡੀ ਦੀਆਂ ਪੋਸਟਾਂ ਸੀਗੀਆਂ ਇਹ, ਠੀਕ ਹੈ। ਪਹਿਲੀ ਗੱਲ ਤਾਂ ਰਾਜੇ ਮੈਂ ਉਹਨਾਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ ਗਾ ਜਿਹੜੇ ਬੱਚਿਆਂ ਨੇ ਰਾਜੇ ਜਦੋਂ ਵੀ ਰਾਜੇ ਕੋਈ ਭਰਤੀ ਆਉਂਦੀ ਹੈ ਨਾ, ਠੀਕ ਹੈ, ਇਹ ਕਿਸੇ ਨਾ ਕਿਸੇ ਹਿਸਾਬ ਦੇ ਰੂਲ ਸੈੱਟ ਕਰਕੇ ਹੀ ਇਹ ਸਾਰੇ ਨਿਯਮ ਹੁੰਦੇ ਜਿਹੜੇ ਉਹ ਰੱਖਦੇ ਹੁੰਦੇ ਆ, ਠੀਕ ਹੈ। ਤਾਂ ਉਹ ਕੀ ਹੁੰਦਾ ਗਾ, ਬਹੁਤ ਜਗ੍ਹਾ 'ਤੇ ਬੱਚਿਆਂ ਦਾ ਹੁਣ ਜਿਹੜੇ ਮੰਨ ਲਓ ਜੇ ਇਹ ਸੋਧ ਕਰਕੇ ਵੀ ਭੇਜਦੇ ਆ, ਮੰਨ ਲਓ ਇਹ ਸੋਧ ਕਰਕੇ ਭੇਜਦੇ ਆ, ਉਹਦੇ ਨਾਲ ਵੀ ਰਾਜੇ ਕਾਫੀ ਬੱਚਿਆਂ ਦੀ ਏਜ ਦਾ ਨੁਕਸਾਨ ਹੋ ਜਾਣਾ ਗਾ, ਠੀਕ ਹੈ। ਅਤੇ ਬਾਕੀ ਰਾਜੇ ਆਹ ਨੋਟੀਫਿਕੇਸ਼ਨ ਸੀਗਾ, ਜੇ ਤੁਹਾਨੂੰ ਇਹ ਨੋਟੀਫਿਕੇਸ਼ਨ ਚਾਹੀਦਾ ਮੈਂ ਤੁਹਾਨੂੰ ਸੈਂਡ ਵੀ ਕਰ ਦੂੰਗਾ। ਅਤੇ ਜੇ ਕੋਈ ਬੱਚਾ ਚਾਹੁੰਦਾ ਤਾਂ ਭਾਈ ਇਹਦੀ ਖਬਰ 'ਤੇ ਅਖਬਾਰ 'ਤੇ ਖਬਰ ਵੀ ਲਵਾਈ ਜਾਵੇ। ਬਾਕੀ ਮੈਂ ਵੀ ਗੱਲ ਕਰੂੰਗਾ ਦਾ ਟ੍ਰਿਬਿਊਨ ਵਾਲਿਆਂ ਨਾਲ, ਠੀਕ ਹੈ, ਉਹਨਾਂ ਨਾਲ ਗੱਲ ਕਰਾਂਗੇ। ਅਤੇ ਬਾਕੀ ਰਾਜੇ ਤੁਸੀਂ ਵੀ ਜੇਕਰ ਕਿਸੇ ਇੰਸਟੀਟਿਊਟ ਤੋਂ ਪੜ੍ਹਦੇ ਹੋ ਤਾਂ ਆਹ ਭਰਤੀ ਭਾਈ ਪਾਸ ਕਰਵਾ ਲਓ, ਜੇ ਕਰਵਾਈ ਜਾਂਦੀ ਹੈ ਦੁਬਾਰੇ ਔਨਲਾਈਨ ਕਰਵਾ ਲਓ। ਜਿੰਨਾ ਬੱਚੇ ਦੀ ਫੀਸ ਭਰੀ ਗਈ ਉਹਨਾਂ ਦੇ ਵੀ ਹੱਲ ਹੋ ਜਾਊਗਾ। ਮੁੜ ਕੇ ਇੱਥੇ ਜੇ ਦੋ ਸਾਲ ਲੰਘ ਗਏ, ਤਿੰਨ ਸਾਲ ਲੰਘ ਗਏ, ਕਿਸੇ ਨੇ ਨਹੀਂ ਪੁੱਛਣਾ, ਸਾਰੇ ਓਵਰੇਜ ਹੋ ਜਾਓਗੇ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਤਾ, ਬਸ ਇਹੀ ਗੱਲ ਹੋਣੀ ਹੈ। ਤਾਂ ਤਾਂ ਕਰਕੇ ਜਿੰਨੇ ਵੀ ਬੱਚੇ ਕਿਸੇ ਵੀ ਇੰਸਟੀਟਿਊਟਾਂ ਤੋਂ ਪੜ੍ਹਦੇ ਆ, ਆਪਦੇ ਇੰਸਟੀਟਿਊਟ ਵਾਲਿਆਂ ਨੂੰ ਕਹੋ ਕਿ ਸਾਡਾ ਇਹ ਮੁੱਦਾ ਚੁੱਕਿਆ ਜਾਵੇ, ਠੀਕ ਹੈ ਜੀ। ਬਾਕੀ ਮੈਂ ਵੀ ਤੁਹਾਡੇ ਨਾਲ ਆ ਰਾਜੇ, ਮੈਂ ਵੀ ਇਹ 'ਤੇ ਦੁਬਾਰੇ ਵੱਧ ਤੋਂ ਵੱਧ ਵੀਡੀਓ ਆਪਣੀ ਸ਼ੇਅਰ ਕਰ ਦਿਓ, ਆਪਦੇ ਗਰੁੱਪਾਂ ਦੇ ਵਿੱਚ ਪਾ ਦਿਓ, ਜਿਹੜੇ ਤੁਹਾਡੇ ਜਾਣ ਪਛਾਣ ਵਾਲੇ ਉਹਨਾਂ ਕੋਲੇ ਭੇਜ ਦਿਓ।
ਕਿ ਇਹ ਭਰਤੀ ਬਾਰੇ ਹੁਣ ਆਪਾਂ ਨੂੰ ਇਕਜੁੱਟ ਹੋਣਾ ਪਊਗਾ ਅਤੇ ਅੱਗੇ ਕੀ ਕਰਨਾ ਗਾ। ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਤੱਕ ਪੂਰਾ ਸੁਝਾਅ ਦੱਸੂੰਗਾ ਕਿ ਆਪਾਂ ਕਿਵੇਂ ਭਰਤੀ ਨੂੰ ਦੁਬਾਰਾ ਔਨਲਾਈਨ ਕਰਵਾਉਣਾ ਗਾ। ਠੀਕ ਹੈ, ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਬਾਕੀ ਜਿੱਥੇ ਜਿੱਥੇ ਵੀ ਤੁਸੀਂ ਕੋਈ ਵੀ ਬੱਚਾ ਜਿੱਥੋਂ ਵੀ ਪੜ੍ਹਦਾ ਗਾ, ਆਪਦੇ ਆਪਦੇ ਇੰਸਟੀਟਿਊਟਾਂ ਵਾਲਿਆਂ ਕੋਲ ਇਹ ਗੱਲ ਪਹੁੰਚਾਓ, ਤਾਂ ਜੋ ਟ੍ਰਿਪਲ ਐਸ ਬੋਰਡ ਤੱਕ ਇਹ ਗੱਲ ਪਹੁੰਚ ਸਕੇ। ਕੋਈ ਨੋਟੀਫਿਕੇਸ਼ਨ ਤਾਂ ਕੱਢਣ ਪਤੰਦਰ, ਕੁਛ ਤਾਂ ਦੱਸਣ ਕਿ ਅਸੀਂ ਕਿਹੜੇ ਕਾਰਨ ਭਰਤੀ ਰੱਦ ਕਰ ਰੱਦ ਕਰੀ ਹੈ ਜਾਂ ਰੋਕੀ ਹੈ ਜਾਂ ਪੋਸਟਪੋਨ ਕੀਤੀ, ਕੁਛ ਤਾਂ ਦੱਸਣ। ਚੁੱਪ ਚਪੀਤੇ ਰਜਾਈਆਂ ਦੱਬ ਕੇ ਸਿਆਲਾਂ ਦੇ ਵਿੱਚ ਪੈ ਗਏ ਪਤੰਦਰ। ਠੀਕ ਹੈ, ਅਤੇ ਵੱਧ ਤੋਂ ਵੱਧ ਰਾਜੇ ਇਹ ਗੱਲ ਕਰਿਓ। ਠੀਕ ਹੈ, ਧੰਨਵਾਦ।